ਵੱਡੇ ਭਾਗ ਹਨ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੀ ਚੱਲ ਰਹੀ ਹੈ ਜੀ। ਅੱਜ ਆਪਾਂ ਸੱਤਵਾਂ ਤੇ ਅੱਠਵਾਂ ਪਦ ਦੀ ਵਿਚਾਰ ਕਰਨੀ ਹੈ। ਕੱਲ੍ਹ ਪੰਜਵੇਂ ਤੇ ਛੇਵੇਂ ਪਦ ਦੀ ਆਪਾਂ ਰਲ ਮਿਲ ਕੇ ਵਿਆਖਿਆ ਕੀਤੀ ਹੈ। ਆਓ ਜੀ, ਪਹਿਲਾਂ ਆਪਾਂ ਪਾਠ ਕਰ ਲਈਏ। ਜਿਹੜੀ ਸੰਗਤ ਨੂੰ ਯਾਦ ਹੁੰਦਾ ਨਾ, ਤੇ ਨਾਲ ਨਾਲ ਸੁਰਤ ਵਿੱਚ ਸੁਰਤ ਟੱਚ ਕਰਕੇ ਪੜ੍ਹੀ ਚੱਲਣਾ ਨਾਲ। ਨਿਰਧਨ ਕਉ ਧਨ ਤੇਰੋ ਨਾਉ, ਨਿਥਾਵੇ ਕਉ ਨਾਉ ਤੇਰਾ ਥਾਉ। ਨਿਮਾਨੇ ਕਉ ਪ੍ਰਭ ਤੇਰੋ ਮਾਣ, ਸਗਲ ਘਟਾਂ ਕਉ ਦੇਵੋ ਦਾਨ। ਕਰਨ ਕਰਾਵਣ ਹਾਰ ਸੁਆਮੀ, ਸਗਲ ਘਟਾਂ ਕੇ ਅੰਤਰਜਾਮੀ। ਆਪਣੀ ਗਤ ਮਿਤ ਜਾਣੋ ਆਪੇ, ਆਪਣ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨ ਜਾਣਸ ਕੋਏ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮੈਂ ਉਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਸ ਸੁਣ ਰਸਨਾ ਬਖਾਨੀ। ਸਗਲ ਥਾਨ ਤੇ ਉਹ ਉਤਮ ਥਾਨ, ਨਾਨਕ ਜਹ ਘਟ ਵਸੈ ਹਰ ਨਾਮ। ਇਹ ਹੈ ਜੀ ਸੱਤਵੀਂ ਤੇ ਅੱਠਵਾਂ ਪਦ।
ਕੱਲ੍ਹ ਆਪਾਂ ਰਲ ਮਿਲ ਕੇ ਗੁਰੂ ਸਾਹਿਬ ਜੀ ਦੇ ਜੋ ਮਹਾਨ ਸ਼ਬਦ ਚੌਥੇ ਤੇ ਪੰਜਵੇਂ ਸ਼ਬਦ ਵਿੱਚ ਆਏ ਸੀ ਕਿ ਜਿਹੜਾ ਪ੍ਰਮਾਤਮਾ ਦਾ ਨਾਮ ਜਪਦਾ ਹੈ ਉਹੀ ਸਭ ਤੋਂ ਉੱਚਾ ਹੈ ਭਾਈ, ਉਹੀ ਉਹਦੇ ਦਰ ਦੇ ਉੱਤੇ ਪ੍ਰਵਾਨ ਹੈ। ਆਓ ਜੀ, ਇਸ ਪਦਾਂ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ, ਨਿਰਧਨ ਕੋ ਧਨ ਤੇਰੋ ਨਾਉ। ਨਿਰਧਨ ਕੰਗਾਲ ਹੋ ਗਿਆ ਜਿਹੜਾ। ਗੁਰੂ ਜੀ ਕਹਿੰਦੇ, ਹੇ ਦਾਤਿਆ, ਹੇ ਪ੍ਰਮਾਤਮਾ, ਜਿਹਨੂੰ ਫਿਰ ਤੂੰ ਨਾਮ ਧਨ ਦੇ ਦੇਣਾ ਨਾ, ਉਹ ਬੜਾ ਸਾਰੀ ਦੁਨੀਆ ਦਾ ਅਮੀਰ ਹੋ ਜਾਂਦਾ ਹੈ। ਨਿਰਧਨ ਕੋ ਧਨ ਤੇਰੋ ਨਾਉ। ਦੁਨਿਆਵੀ ਧਨ ਭਲਾਂ ਦੀ ਉਹਦੇ ਕੋਲੇ ਘੱਟ ਹੈਗਾ। ਦੁਨਿਆਵੀ ਧਨ ਤਾਂ ਬਾਬਾ ਕਬੀਰ ਜੀ ਕੋਲੇ ਪਿਆਰੇ ਬਹੁਤ ਘੱਟ ਸੀਗਾ, ਲੋੜਵੰਦ ਹੀ ਸੀਗਾ ਬਸ, ਕਿਰਤ ਕਮਾਈ ਕਰਦੇ ਸੀਗੇ, ਛੰਨ ਵਿੱਚ ਹੀ ਰਹਿੰਦੇ ਸੀਗੇ ਬਸ। ਭਗਤ ਰਵਿਦਾਸ ਜੀ ਕੋਲੇ ਜੋੜੇ ਗੰਢਦੇ ਸੀ, ਲੋੜਵੰਦ ਹੀ ਸੀਗਾ ਧਨ ਤਾਂ। ਪਰ ਐਸੇ ਪਰਮ ਪੁਰਖ ਪ੍ਰਮਾਤਮਾ ਨਾਲ ਜੁੜੇ, ਪਰਮਾਨੰਦ ਅਵਸਥਾ ਪ੍ਰਾਪਤ ਹੋ ਗਈ, ਸਦਾ ਵਾਸਤੇ ਅਮਰ ਹੋ ਗਏ ਜੀ। ਦੁਨੀਆ ਦੇ ਵਿੱਚ ਬੜੇ ਅਮੀਰ ਆਏ, ਜਿਨ੍ਹਾਂ ਨੇ ਧਨ ਦੀ ਦੌੜ ਦੇ ਵਿੱਚ ਅਮੀਰ ਹੋਣਾ ਚਾਹਿਆ ਵੀ ਦੁਨੀਆ ਵਿੱਚ ਸਾਡਾ ਡੰਕਾ ਚੱਲੇ, ਪਰ ਅੱਜ ਨਹੀਂ ਚੱਲਦਾ ਪਿਆਰੇ ਉਹਨਾਂ ਦਾ ਡੰਕਾ। ਵੇਖਦੇ ਆਂ ਨਾ ਜੀ ਆਪਾਂ, ਬਾਬਾ ਫਰੀਦ ਜੀ ਨੇ ਤਾਂ ਇਸ ਅਵਸਥਾ ਨੂੰ ਬਿਆਨ ਵੀ ਕਰ ਦਿੱਤਾ। ਫਰੀਦਾ ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਬਹੁਤ ਬਹਿ ਕੇ ਤੁਰ ਗਏ ਮਨਾ, ਬੜੇ ਬਹਿ ਕੇ ਤੁਰ ਗਏ। ਇਹ ਤੋਂ ਪਹਿਲਾਂ ਸਾਡੇ ਦਾਦੇ, ਸਾਡੇ ਪੜਦਾਦੇ, ਸਾਡੇ ਬਾਬੇ ਇਸੇ ਘਰ ਚੋਂ ਗਏ ਨਾ, ਬੜਾ ਦਾਅਵਾ ਕਰਦੇ ਸੀਗੇ, ਸਾਡੀ ਜ਼ਮੀਨ ਇੰਨੀ, ਸਾਡਾ ਕਿੱਧਰ ਗਏ। ਸੋ ਗੁਰੂ ਜੀ ਕਹਿੰਦੇ, ਹੇ ਪ੍ਰਮਾਤਮਾ, ਦੁਨੀਆ ਦਾ ਧਨ ਪਦਾਰਥ ਝੂਠਾ ਗਾ, ਦੁਨੀਆ ਦੇ ਦਾਅਵੇ ਝੂਠੇ ਆ ਪ੍ਰਮਾਤਮਾ, ਜਿਹੜੇ ਤੇਰੇ ਨਾਮ ਧਨ ਨਾਲ ਜੁੜ ਜਾਂਦੇ ਆ ਸਦਾ ਵਾਸਤੇ ਧਨਵਾਨ ਹੋ ਜਾਂਦੇ ਆ ਉਹ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੇ ਕੋ ਨਾਉ ਤੇਰਾ ਥਾਉ। ਜਿਹਦੇ ਕੋਲ ਕੋਈ ਥਾਂ ਹੀ ਹੈ ਨਹੀਂ, ਕਹਿੰਦੇ ਮਾਲਕ ਜੀ ਤੂੰ ਉਹਨੂੰ ਥਾਂ ਵਾਲਾ ਬਣਾ ਦਿੰਦਾ ਹੈ, ਤੇਰਾ ਨਾਮ ਉਹਨੂੰ ਥਾਂ ਵਾਲਾ ਬਣਾ ਦਿੰਦਾ ਹੈ। ਕੀ ਬਾਬਾ ਕਬੀਰ ਜੀ ਥਾਂ ਵਾਲੇ ਬਣ ਨਹੀਂ ਗਏ ਪਿਆਰਿਓ? ਸਦਾ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਬਰਾਬਰ ਬਹਿ ਗਏ। ਕੀ ਭਗਤ ਰਵਿਦਾਸ ਜੀ ਥਾਂ ਵਾਲੇ ਬਣ ਨਹੀਂ ਗਏ? ਬਰਾਬਰ ਹੀ ਬੈਠੇ ਐ। ਜਿੱਥੇ ਗੁਰੂ ਨਾਨਕ ਪਾਤਸ਼ਾਹ ਨੂੰ ਲੱਖਾਂ ਦੁਨੀਆ, ਕਰੋੜਾਂ ਦੁਨੀਆ ਨਮਸਕਾਰ ਕਰਦੀ ਹੈ, ਨਾਲ ਹੀ ਭਗਤ ਰਵਿਦਾਸ ਜੀ ਨੂੰ ਨਮਸਕਾਰ ਹੋ ਰਹੀ ਹੈ ਜੀ।
ਭਗਤ ਪੀਪਾ ਜੀ, ਭਗਤ ਸੂਰਦਾਸ ਜੀ। ਸੁਰਹੁ ਵਿਚਾਰ, ਹੇ ਪ੍ਰਮਾਤਮਾ ਤੂੰ ਰੱਬ ਦੇ ਪਿਆਰਿਆਂ ਨੂੰ ਥਾਂ ਵਾਲਾ ਕਰ ਦੇਣਾ ਜਿਹੜੇ ਤੈਨੂੰ ਨਾਮ ਜਪਦੇ ਐ। ਨਿਮਾਨੇ ਕਉ ਪ੍ਰਭ ਤੇਰੋ ਮਾਣ, ਨਿਮਾਣਿਆਂ ਦਾ ਤੂੰ ਮਾਣ ਹੈ ਮਾਲਕ ਜੀ। ਉਹ ਦੁਨੀਆ ਤਾਂ ਵੈਸੇ ਵੱਡਿਆਂ ਨੂੰ ਮਾਣ ਦਿੰਦੇ ਆ ਨਾ, ਜਿਹਦੇ ਕੋਲੇ ਪੈਸਾ ਹੁੰਦਾ ਹੈ ਉਹਨੂੰ ਕਹਿਣਗੇ ਆ ਜਾਓ, ਆਓ ਸਰਦਾਰ ਜੀ ਆਓ। ਪਰ ਕਹਿੰਦੇ ਹੇ ਪ੍ਰਮਾਤਮਾ ਤੇਰਾ ਨਾਮ ਨਿਮਾਣਿਆਂ ਦਾ ਮਾਣ ਹੈ, ਉੱਚਾ ਕਰ ਦਿੰਦਾ ਹੈ। ਭਗਤ ਨਾਮਦੇਵ ਜੀ ਨੂੰ ਉਸ ਸਮੇਂ ਦੇ ਪਾਂਡਿਆਂ ਨੇ ਬੜਾ ਸਿੱਟਣਾ ਚਾਹਿਆ ਜੀ, ਪਰ ਨਹੀਂ, ਭਗਤ ਨਾਮਦੇਵ ਜੀ ਨੂੰ ਬਰਾਬਰ ਬਿਠਾ ਲਿਆ ਜੀ ਪ੍ਰਮਾਤਮਾ ਨੇ। ਹੇ ਪ੍ਰਮਾਤਮਾ ਤੂੰ ਨਿਮਾਣਿਆਂ ਦਾ ਮਾਣ ਹੈ। ਸਗਲ ਘਟਾ ਕਉ ਦੇਵੋ ਦਾਨ, ਤੂੰ ਸਾਰੇ ਜੀਵਾਂ ਨੂੰ ਹੀ ਦਾਨ ਦੇਣ ਵਾਲਾ ਗਾ। ਸਗਲ ਘਟਾ ਕਉ ਦੇਵੋ ਦਾਨ, ਦਾਨ ਦੇ ਰਿਹਾ ਜੀ ਪ੍ਰਮਾਤਮਾ। ਕਿੰਨੇ ਦਾਨ ਹੈ, ਜੇ ਆਪਾਂ ਇਹ ਦਾਨ ਦੇ ਉੱਤੇ ਵਿਚਾਰ ਕਰਨੀ ਹੋਵੇ ਲੰਮੀ ਹੋ ਜੂ ਜੀ। ਆਕਸੀਜਨ ਦੇ ਰਿਹਾ, ਪਾਣੀ ਦੇ ਰਿਹਾ, ਭੋਜਨ ਪਾਣੀ ਸਭ ਕੁਛ ਦਾਤਾਂ ਦੇ ਰਿਹਾ ਪ੍ਰਮਾਤਮਾ। ਪਰ ਦੇਂਦਾ ਦੇ ਲੈਂਦੇ ਥੱਕ ਪਾਹੀ, ਜੁਗਾ ਜੁਗੰਤਰ ਖਾਈ ਖਾਈ। ਕਹਿੰਦੇ ਜੁਗਾ ਜੁਗੰਤਰਾਂ ਤੋਂ ਖਾਂਦੇ ਆਉਂਦੇ ਦੁਨੀਆ। ਕੋਲੇ ਦੀਆਂ ਖਾਨਾਂ ਕੋਲਾ ਨਿਕਲਿਆ ਹੁੰਦਾ ਹੈ, ਲੋਹੇ ਦੀਆਂ ਖਾਨਾਂ ਲੋਹਾ ਨਿਕਲਿਆ ਹੁੰਦਾ ਹੈ, ਸਿਉਣੇ ਦੀਆਂ ਖਾਨਾਂ ਸਿਉਣਾ ਬਾਹਰ ਨਿਕਲਿਆ ਹੁੰਦਾ ਹੈ। ਇੱਕ ਕਹਿੰਦੇ ਪਹਾੜ ਹੈ ਜਿੱਥੋਂ ਟਾਟਾ ਮੰਨ ਲਓ ਵੀ ਲੋਹਾ ਕੱਢਦਾ ਜੀ। ਕਹਿੰਦੇ ਐਸੀ ਪਹਾੜੀ ਹੈ ਜਿਹਦਾ ਹਜੇ 100ਵਾਂ ਭਾਗ ਦੇ ਵਿੱਚੋਂ ਇੱਕ ਭਾਗ ਹੀ ਹਜੇ ਕਹਿੰਦੇ ਲੋਹਾ ਕੱਢਿਆ। ਕਿੰਨੇ ਸਾਲ ਹੋ ਗਏ ਉੱਥੋਂ, 100 ਸਾਲ ਹੋ ਗਏ ਕੱਢਦੇ ਨੂੰ ਕਹਿੰਦੇ ਉਸ ਪਹਾੜੀ ਤੋਂ ਲੋਹਾ ਕੱਢਦਿਆਂ ਨੂੰ। ਵਾਹ ਪ੍ਰਮਾਤਮਾ, ਇੱਕ ਵਾਰੀ ਸਭ ਕੁਛ ਪੈਦਾ ਕਰਤਾ ਨਾ ਪ੍ਰਮਾਤਮਾ ਤੋਂ। 100ਵਾਂ ਭਾਗ ਇੱਕ ਹਿੱਸਾ ਹਜੇ 100 ਸਾਲ ਹੋ ਗਏ ਕੱਢਦਿਆਂ ਨੂੰ ਜੀ। ਐਡੀ ਵੱਡੀ ਲੋਹੇ ਦੀ ਖਾਨ ਹੈ ਜੀ। ਸੁਰਹੁ ਵਿਚਾਰ, ਗੁਰੂ ਜੀ ਕਹਿੰਦੇ ਪ੍ਰਮਾਤਮਾ ਸਾਰੇ ਜੀਵਾਂ ਨੂੰ ਤੂੰ ਦਾਨ ਦੇ ਰਿਹਾ, ਸਗਲ ਘਟਾਂ ਕੋ ਦੇਵੋ ਦਾਨ, ਸਾਰਿਆਂ ਨੂੰ। ਸਾਨੂੰ ਤਾਂ ਆਪਦੇ ਚਾਰ ਕੁ ਜੀਆਂ ਦਾ ਫਿਕਰ ਹੁੰਦਾ ਨਾ ਵੀ ਸ਼ਾਮ ਨੂੰ ਉੱਥੇ ਸਬਜ਼ੀ ਲੈ ਕੇ ਜਾਣੀ ਹੈ, ਸ਼ਾਮ ਨੂੰ ਆਹ ਲੈ ਕੇ ਜਾਣਾ, ਚਾਰ ਕੁ ਜੀਆਂ ਦਾ। ਪਰ ਧੰਨ ਪ੍ਰਮਾਤਮਾ, ਸਾਰੀ ਦੁਨੀਆ ਸਾਜੀ, ਤੈਨੂੰ ਸਾਰਿਆਂ ਦੀ ਫਿਕਰ ਹੈ। ਕਰਨ ਕਰਾਵਣ ਹਾਰ ਸੁਆਮੀ, ਤੂੰ ਕਰਨ ਕਰਾਉਣ ਵਾਲਾ ਸਭ ਕੁਝ ਮਾਲਕ ਜੀ ਉਹ ਕਰਨ ਕਰਾਉਣ ਵਾਲਾ। ਸਗਲ ਘਟਾਂ ਕੇ ਅੰਤਰ ਜਾਮੀ, ਤੂੰ ਅੰਦਰ ਦੀਆਂ ਵੀ ਜਾਣਦਾ ਮਾਲਕਾ, ਮੇਰੇ ਅੰਦਰ ਨੂੰ ਜਾਣਦਾ। ਗੁਰੂ ਪਿਆਰਿਓ ਅੰਦਰ ਨੂੰ ਜਾਣਦਾ, ਸਾਡੇ ਨੂੰ ਚੇਤੇ ਰੱਖਿਓ। ਇੱਕ ਇੱਕ ਫੁਰਨੇ ਨੂੰ ਗੁਰੂ ਬੁੱਝਦਾ ਹੈਗਾ, ਗੁਰੂ ਜਾਣਦਾ, ਗੁਰੂ ਤੋਂ ਕੁਝ ਵੀ ਲੁਕੋਇਆ ਨਹੀਂ ਜਾ ਸਕਦਾ ਗਾ, ਕਿਉਂਕਿ ਗੁਰੂ ਸਰਬ ਵਿਆਪਕ ਹੈ।
ਗੁਰੂ ਕੱਲਾ ਗੁਰਦੁਆਰੇ ਨਹੀਂਗਾ ਵੀ ਗੁਰਦੁਆਰੇ ਹੈ ਗੁਰੂ ਤਾਂ। ਗੁਰੂ ਤਾਂ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਸਦਾ ਅੰਗ ਸੰਗ ਹੈ ਗੁਰੂ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਦਾ ਹੀ ਨਾਲ ਹੈ ਗੁਰਸਿੱਖ ਦੇ ਤਾਂ, ਜੇ ਚੇਤੇ ਵਿੱਚ ਹੈ। ਜੇ ਚੇਤੇ ਵਿੱਚ ਹੈ ਨਹੀਂ ਭਾਈ, ਫਿਰ ਤਾਂ ਗੁਰਦੁਆਰਾ ਸਾਹਿਬ ਬਹਿ ਕੇ ਗੁਰੂ ਕੋਲੇ ਵੀ ਬੈਠ ਕੇ ਬਾਣੀ ਪੜ੍ਹਨ ਵਾਲੇ ਨੂੰ ਵੀ ਭਰੋਸਾ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਹੈ, ਪ੍ਰਮਾਤਮਾ ਹੈ। ਉਹ ਵੀ ਹੋ ਸਕਦਾ ਵੀ ਪ੍ਰਮਾਤਮਾ ਤੋਂ ਮੁਨਕਰ ਹੋਵੇ ਜੀ। ਹੁਣ ਜਿਹੜੇ ਪਾਠੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਮੋਬਾਈਲ ਹੀ ਵੇਖੀ ਜਾਂਦੇ, ਕਿ ਉਹਨਾਂ ਨੂੰ ਗੁਰੂ ਹਾਜ਼ਰ ਨਾਜ਼ਰ ਨਹੀਂ ਸਮਝਦਾ ਜੀ? ਜਿਨ੍ਹਾਂ ਦੀ ਸੁਰਤ ਹਾਜ਼ਰੀ ਨਹੀਂ ਗੁਰੂ ਕੋਲੇ ਬੈਠ ਕੇ ਵੀ ਗੁਰੂ ਤਾਂ ਸਾਨੂੰ ਵੇਖ ਰਿਹਾ ਬਣਾ, ਗਲਤ ਕੰਮ ਹੋ ਰਹੇ ਗੁਰੂ ਦੀ ਹਜ਼ੂਰੀ ਵਿੱਚ ਗੁਰਦੁਆਰਾ ਸਾਹਿਬਾਂ ਦੇ ਵਿੱਚ, ਕੀ ਉਹ ਦਿਸ ਨਹੀਂ ਰਿਹਾ? ਪਰਮਾਤਮਾ ਦੇਖਦਾ ਹੈ ਜੀ। ਪਰ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਦੋਖਣ ਦੇਖਤ ਹੈ ਪਰ ਦੇਖ ਨਾ ਹਾਰੈ। ਕਹਿੰਦੇ ਤੇਰੇ ਦੋਖ ਨੂੰ ਵੇਖ ਰਿਹਾ ਪ੍ਰਮਾਤਮਾ ਮਨਾ, ਪਰ ਉਹ ਹਾਰਦਾ ਨਹੀਂਗਾ ਵੀ ਮੈਂ ਇਹਨੂੰ ਹੁਣ ਸਜ਼ਾ ਦੇ ਦਿਆਂ। ਆਪਾਂ ਤਾਂ ਨਾਲ ਦੀ ਨਾਲ ਗਲਾ ਘੁੱਟ ਕੇ ਮਾਰਨ ਦੀ ਕੋਸ਼ਿਸ਼ ਕਰਾਂਗੇ। ਕਹਿੰਦੇ ਫਿਰ ਉਹਦੀ ਸਜ਼ਾ ਆਪ ਨੂੰ ਮਿਲਦੀ ਹੈ ਬਸ। ਆਪਾਂ ਗਲਤ ਕੰਮ ਕਰਾਂਗੇ, ਆਪਾਂ ਨੂੰ ਸਜ਼ਾ ਆਪ ਨੂੰ ਮਿਲਣੀ ਹੈ ਜੀ। ਮਨ ਦੁਖੀ ਹੋ ਜਾਂਦਾ ਨਾਲ ਦੀ ਨਾਲ, ਗਲਤ ਕੰਮ ਕਰਕੇ ਮਨ ਦੁਖੀ ਹੋ ਜਾਂਦਾ ਬਸ। ਪੀੜ ਤਾਂ ਆਪਾ ਹੀ ਹੋਣਾ ਜੀ। ਆਪੇ ਬੀਜ ਆਪੇ ਹੀ ਗੁਰੂ ਜੀ ਕਹਿੰਦੇ ਆਪੇ ਖਾਣਾ ਭਾਈ, ਤੂੰ ਫਿਰ ਬੀਜੀ ਚੱਲ, ਕੰਡੇ ਬੀਜੇਗਾ ਕੰਡੇ ਉੱਗੇ ਆਉਣਗੇ, ਪੁੰਨ ਜੀ ਚੰਗੇ ਕਰਮ ਬੀਜ ਲੇਗਾ ਚੰਗੇ ਕਰਮ ਬੀਜੀ ਚੱਲ। ਰਹੋ ਵਿਚਾਰ। ਸਗਲ ਘਟਾਂ ਕਾ ਅੰਤਰ ਜਾਮੀ, ਗੁਰੂ ਜੀ ਕਹਿੰਦੇ ਤੇਰੇ ਅੰਦਰ ਦੇ ਜਾਣਦਾ, ਆਪਣੀ ਗਤ ਮਿਤ ਜਾਣੋ ਆਪੇ। ਤੂੰ ਆਪਣੀ ਗਤ ਮਾਲਕ ਜੀ ਉਹ ਆਪ ਹੀ ਜਾਣਦਾ ਆਪਣੀਆਂ ਰੀਤਾਂ ਨੂੰ, ਜੋ ਕੁਝ ਤੂੰ ਕਰ ਰਿਹਾ ਹੈ, ਜੋ ਕੁਝ ਤੂੰ ਕਰਨਾ ਚਾਹੁੰਦਾ ਹੈਗਾ, ਕਿਉਂਕਿ ਅਸੀਂ ਜੋ ਕੁਝ ਕਰਨਾ ਚਾਹੁੰਦੇ ਹਾਂ ਆਪਣੇ ਮੁਤਾਬਕ ਨਹੀਂ ਹੁੰਦਾ ਪਿਆਰਿਓ ਨਾ। ਅਸੀਂ ਤਾਂ ਬਹੁਤ ਕੁਝ ਚਾਹੁੰਦੇ ਹਾਂ, ਆਹ ਕੁਝ ਬਣ ਜੇ, ਆਹ ਕੁਝ ਬਣ ਜੇ, ਨਹੀਂ ਬਣਦਾ ਜੀ। ਜੋ ਕੁਝ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ। ਕਈ ਵਾਰੀ ਆਪਣਾ ਆਪਣੇ ਪਰਿਵਾਰਾਂ ਦੇ ਵਿੱਚ ਐਸੀ ਘਟਨਾ ਵਾਪਰ ਜਾਂਦੀ ਹੈ ਵੀ ਜੋ ਮਨ ਚਿੱਤ ਨਾ ਚੇਤੇ ਸੰਨ ਸੋ ਗਾਲੀ ਰੱਬ ਕੀਆਂ। ਕਹਿੰਦੇ ਜਿਹੜੀ ਚਿੱਤ ਚੇਤੇ ਵਿੱਚ ਨਹੀਂ ਸੀ ਨਾ ਗੱਲ, ਉਹ ਹੋ ਗਈ ਤੇਰੇ ਨਾਲ ਤਾਂ ਮਨਾ। ਕਰਨਾ ਕੁਝ ਚਾਹੁੰਦਾ ਹੋਰ ਸੀ, ਹੋ ਗਿਆ ਕੁਝ ਹੋਰ। ਸੋ ਗੁਰੂ ਜੀ ਕਹਿੰਦੇ ਪ੍ਰਮਾਤਮਾ ਨੂੰ ਉਹੀ ਭਾਈ ਮਨਜ਼ੂਰ ਸੀ। ਆਪਣੀ ਗਤ ਮਿੱਤ ਜਾਣੋ ਆਪੇ, ਆਪਣ ਸੰਗ ਆਪ ਪ੍ਰਭ ਰਾਤੇ। ਤੂੰ ਹੇ ਪ੍ਰਮਾਤਮਾ ਆਪਣੇ ਨਾਲ ਆਪ ਹੀ ਤੂੰ ਆਪਦੀ ਪ੍ਰੀਤ ਆਪ ਹੀ ਬਖਸ਼ ਦਾਂਗਾ। ਆਪ ਪ੍ਰਭ ਰਾਤੇ ਤੁਮਰੀ ਉਸਤਤ ਤੁਮ ਤੇ ਹੋਈ, ਤੇਰੀ ਉਸਤਤ ਹੀ ਤੈਥੋਂ ਹੋਈ। ਮਾਲਕ ਜੀ ਜੇ ਤੂੰ ਕਰਾਵੇ ਨਾ ਉਸਤਤ, ਤੇਰੀ ਉਸਤਤ ਤੂੰ ਹੀ ਕਰਾ ਸਕਦਾਂਗਾ। ਫਿਰ ਇਹ ਵੀ ਨਹੀਂ ਹੈਗੀ ਵੀ ਆਪਣੀਆਂ ਕਮਾਈਆਂ ਵੀ ਕੁਛ ਨਹੀਂ ਕਰਦੀਆਂ। ਨਾਨਕ ਅਵਰ ਨਾ ਜਾਣਸ ਕੋਇ, ਹੋਰ ਨਹੀਂ ਦੂਜੇ ਨੂੰ ਜਾਣਦਾ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਸਾਰਿਆਂ ਨਾਲੋਂ ਸ੍ਰੇਸ਼ਟ ਧਰਮ ਕੀ ਹੈ ਭਾਈ? ਲੋ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਧਰਮ ਦੀ ਵਿਆਖਿਆ ਕਰਦੇ ਆ ਜੀ।
ਧਰਮ ਦਾ ਇੱਕ ਕੇਂਦਰ ਬਣਾ ਕੇ ਦਿੰਦੇ। ਕੀ ਹੈ ਧਰਮ? ਲੋਕ ਲੜਦੇ ਆ ਵੀ ਇਹ ਹਿੰਦੂ ਆ ਜੀ, ਇਹ ਮੁਸਲਮਾਨ ਆ, ਇਹ ਸਿੱਖ ਆ ਜੀ, ਈਸਾਈ ਆ ਜੀ, ਬੋਧੀ ਆ ਜੀ, ਜੈਨੀ ਆ। ਗੁਰੂ ਅਰਜਨ ਦੇਵ ਜੀ ਮਹਾਰਾਜ ਮੋਹਰ ਲਾਉਂਦੇ, ਕਹਿੰਦੇ ਭਾਈ ਸਾਰੇ ਧਰਮਾਂ ਦੇ ਵਿੱਚੋਂ ਸ੍ਰੇਸ਼ਟ ਧਰਮ ਕੀ ਹੈਗਾ? ਸਾਰਾ ਸਭ ਤੋਂ ਉੱਤਮ ਕਿਹੜਾ ਧਰਮ ਹੈਗਾ? ਗੁਰੂ ਜੀ ਕਹਿੰਦੇ ਹਰ ਕੋ ਨਾਮ ਜਪ ਨਿਰਮਲ ਕਰਮ। ਪਰਮਾਤਮਾ ਦਾ ਨਾਮ ਜਪਣਾ ਤੇ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਚੰਗੇ ਕਰਮ ਕਰਨੇ ਜੀ। ਇਹ ਹੈ ਜੀ ਧਰਮ ਸਭ ਤੋਂ ਸ੍ਰੇਸ਼ਟ ਧਰਮ। ਸਗਲ ਕਿਰਿਆ ਮੈਂ ਉੱਤਮ ਕਿਰਿਆ, ਸਾਰੀਆਂ ਕਰਨੀਆਂ ਵਿੱਚੋਂ ਉੱਤਮ ਕਰਨੀ ਕੀ ਹੈ ਜੀ? ਸਗਲ ਕਿਰਿਆ ਮੈਂ ਉੱਤਮ ਕਿਰਿਆ। ਆਪਾਂ ਨਿਤ ਨਿਤਾ ਪ੍ਰਤੀ ਕਰਨੀ ਕਰਦੇ ਆ ਨਾ ਜੀ। ਗੁਰੂ ਜੀ ਕਹਿੰਦੇ ਕੀ ਹੈ ਜੀ ਸਭ ਤੋਂ ਉੱਤਮ ਕਰਨੀ? ਸਾਧ ਸੰਗ ਦੁਰਮਤ ਮਲ ਹਿਰਿਆ। ਗੁਰੂ ਦੀ ਸੰਗਤ ਕਰਕੇ ਤੇਰੀ ਖੋਟੀ ਬੁੱਧੀ ਦੀ ਮੈਲ ਦੂਰ ਹੋ ਜਾਵੇ। ਹੁਣ ਜਿੰਨੇ ਸਰੀਰ ਆਪਾਂ ਬੈਠੇ ਆਂ, ਆਪਦੇ ਆਪਦੇ ਮਨ ਨੂੰ ਚੈੱਕ ਕਰਕੇ ਭਾਈ ਆਪਾਂ ਵੀ ਗੁਰੂ ਦੀ ਹਜ਼ੂਰੀ ਵਿੱਚ ਇਹ ਮੈਲ ਦੂਰ ਹੁੰਦੀ ਆ ਨਾ, ਕਿ ਹਜੇ ਆਪਦਾ ਜੋ ਸੁਰਤ ਰੂਪੀ ਮਨ ਮੈਲਾ ਗਾ ਅੰਦਰ ਉਹ ਪਾਸੇ ਰੱਖੀ ਬੈਠਾਂਗਾ। ਜੇ ਭਾਈ ਤੂੰ ਗੁਰੂ ਦੇ ਗਿਆਨ ਦੀ ਸਾਬਣ ਇਹ ਮੈਲੇ ਮਨ ਦੇ ਉੱਤੇ ਚਲਾਏਗਾ ਨਾ, ਤਾਂ ਗੁਰੂ ਜੀ ਕਹਿੰਦੇ ਇਹ ਮੈਲ ਬਾਹਰ ਨਿਕਲ ਜੂਗੀ। ਤੇ ਜੇ ਤੂੰ ਭਾਈ ਕੱਪੜਾ ਹੀ ਪਾਸੇ ਰੱਖੀ ਬੈਠਾ ਹੈ ਤੇ ਸਾਬਣ ਦਾ ਤਾਂ ਕੋਈ ਕਸੂਰ ਨਹੀਂਗਾ, ਗੁਰੂ ਦੇ ਗਿਆਨ ਦਾ ਤਾਂ ਕੋਈ ਕਸੂਰ ਨਹੀਂਗਾ। ਸਾਬਣ ਹੀ ਜੇ ਥੱਲੇ ਘਸਾਈ ਜਾਂਦਾ ਤੂੰ, ਥੱਲੇ ਘਸਾਉਣ ਦਾ ਮਤਲਬ ਕੀ ਹੋ ਗਿਆ ਜੀ? ਵੀ ਤੇਰਾ ਮਨ ਤਾਂ ਪਾਸੇ ਤੁਰਿਆ ਫਿਰਦਾ ਹੈ, ਉਹ ਕਰਨਾ ਹੈ, ਉਹ ਕਰਨਾ ਹੈ, ਉਹ ਕਰਨਾ ਹੈ। ਗੁਰੂ ਕੋਲੇ ਬੈਠਾ ਵੀ ਹੈਗਾ ਤੂੰ, ਗੁਰੂ ਘਰ ਆਇਆ ਵੀ ਬੈਠਾ ਮਣਾ, ਕੰਮ ਤੇਰੇ ਅੰਦਰ ਚੱਲੀ ਜਾਂਦੇ ਆ, ਕੰਮ ਤੇਰੇ ਅੰਦਰ ਚੱਲਦੇ ਆ ਜੀ। ਸੱਚਮੁੱਚ ਜੀ ਬੰਦਾ ਗੁਰੂ ਕੋਲੇ ਬੈਠ ਕੇ ਗੁਰੂ ਕੋਲੇ ਹਾਜ਼ਰ ਨਹੀਂ ਹੁੰਦਾ ਜੀ। ਭਲਾਂ ਦੀ 10 ਮਿੰਟ ਆਉਂਦਾ, 15 ਮਿੰਟ ਆਉਂਦਾ, ਫੇਰ ਵੀ ਪੁਰਾਣੀਆਂ ਯਾਦਾਂ ਮਨ ਵਿੱਚ ਪਛਾਣ ਵਾਲੀਆਂ ਤੁਰੀਆਂ ਫਿਰਦੀਆਂ, ਜਾਂ ਗਾਂਹ ਵਾਲਾ, ਜਾਂ ਗਾਂਹ ਤੁਰਿਆ ਫਿਰਦਾ ਜਾਂ ਪਿਛਾਂਹ ਤੁਰਿਆ ਫਿਰਦਾ ਹੈ। ਸੋ ਗੁਰੂ ਜੀ ਕਹਿੰਦੇ ਸਗਲ ਕਿਰਿਆ ਮੈਂ ਉੱਤਮ ਕਿਰਿਆ, ਸਭ ਕਰਨੀਆਂ ਵਿੱਚੋਂ ਉੱਤਮ ਕਰਨੀ ਕੀ ਹੈ? ਸਾਧ ਸੰਗ ਦੁਰਮਤ ਮਲ ਹਿਰਿਆ। ਸਤਸੰਗ ਦੇ ਵਿੱਚ ਬੈਠ ਕੇ ਤੇਰੀ ਖੋਟੀ ਮਤ ਦੂਰ ਹੋਵੇ ਮਨਾ ਮੇਰਿਆ। ਤੇ ਚੈੱਕ ਕਰ ਲੈਣਾ ਭਾਈ ਵੀ ਖੋਟੀ ਮਤ ਦੂਰ ਹੁੰਦੀ ਹੈਗੀ ਕਿ ਹਜੇ ਸ਼ਰਾਬਾਂ ਪੀਣ ਨੂੰ ਜੀ ਕਰਦਾਗਾ, ਮਾੜੇ ਕੰਮਾਂ ਨੂੰ ਜੀ ਕਰਦਾ, ਜੂਏ ਖੇਡਣ ਨੂੰ ਜੀ ਕਰਦਾ, ਮਾੜੀਆਂ ਥਾਵਾਂ ਦੇ ਉੱਤੇ ਬੈਠਣ ਨੂੰ ਜੀ ਕਰਦਾ, ਹਜੇ ਚੁਗਲੀ ਨਿੰਦਿਆ ਸੁਣਨ ਨੂੰ ਜੀ ਕਰਦਾ ਹਜੇ, ਫਿਰ ਸਮਝ ਲਓ ਮਨ ਮੈਲਾ ਜੀ ਹਜੇ। ਕਿਉਂਕਿ ਸਾਫ਼ ਮਨ ਦੀ ਨਿਸ਼ਾਨੀ ਕੀ ਹੁੰਦੀ ਹੈ ਜੀ? ਮਾੜੇ ਕੰਮ ਪਹਿਲਾਂ ਆਪਣੇ ਆਪ ਦੇ ਦਿਸਣੇ ਸ਼ੁਰੂ ਹੋ ਜਾਂਦੇ ਆ। ਲਓ ਜੀ, ਕਿਰਪਾ ਜਦੋਂ ਗੁਰੂ ਦੀ ਸ਼ੁਰੂ ਹੋ ਜਾਂਦੀ ਨਾ ਪਿਆਰਿਓ, ਮਨੁੱਖ ਨੂੰ ਆਪਣੇ ਮੰਦੇ ਕਰਮ ਦਿਸਣੇ ਸ਼ੁਰੂ ਹੋ ਜਾਂਦੇ ਆ ਜੀ। ਪਹਿਲੀ ਗੱਲ ਤਾਂ ਸਾਨੂੰ ਆਪਦੇ ਕਰਮ ਹੀ ਨਹੀਂ ਦੀਂਹਦੇ ਮੰਦੇ, ਵੀ ਅਸੀਂ ਮੰਦੇ ਕਰਮ ਕਰਦੇ ਹਾਂ। ਅਸੀਂ ਕੀ ਵੇਖਦੇ ਹਾਂ ਦੂਜਿਆਂ ਨੂੰ, ਉਹ ਕਰਦਾ ਫਿਰਦਾ ਹੈ, ਉਹ ਫਲਾਨਿਆਂ ਦਾ ਮੁੰਡਾ ਐਂ ਕਰਦਾ ਫਿਰਦਾ ਹੈ, ਫਲਾਨਾ ਦਾ ਐਂ ਕਰਦਾ ਫਿਰਦਾ ਹੈ। ਦੂਜਿਆਂ ਦੇ ਘਰਾਂ ਤੇ ਨਿਗਾਹ, ਦੂਜੇ ਦੇ ਸਰੀਰਾਂ ਤੇ ਨਿਗਾਹ। ਜਦੋਂ ਗੁਰੂ ਦੀ ਕਿਰਪਾ ਹੋ ਗਈ, ਫਿਰ ਮਨੁੱਖ ਆਪਣੇ ਆਪ ਦੇ ਮਨ ਉੱਤੇ ਨਿਗਾਹ ਰੱਖਦਾ ਗਾ।
ਕੀ ਵੇਖ ਰਿਹਾ ਮਣਾ ਮੇਰਿਆ, ਕੀ ਸੁਣ ਰਿਹਾ ਮਣਾ ਮੇਰਿਆ, ਕੀ ਬੋਲ ਰਿਹਾ ਮਣਾ ਮੇਰਿਆ, ਕਿੱਧਰ ਨੂੰ ਤੁਰਿਆ ਫਿਰਦਾਗਾ, ਕਿੱਥੇ ਜੇ ਪੈਰ ਤੇਰੇ ਚੱਲ ਕੇ ਤੁਰੇ ਜਾਂਦੇ ਆ, ਹੱਥਾਂ ਦੀ ਕਰਨੀ ਕੀ ਹੈ ਤੇਰੀ? ਗਲਤ ਚੋਰੀਆਂ ਕਰਨੀਆਂ, ਗਲਤ ਲਿਖਤਾਂ ਲਿਖਣੀਆਂ, ਗਲਤ ਗਵਾਹੀਆਂ ਪਾਉਣੀਆਂ, ਹੱਥਾਂ ਨਾਲ ਹੀ ਪੈਂਦੀ ਨਾ ਗਲਤ ਗਵਾਹੀ, ਮਨੁੱਖ ਨੂੰ ਪਤਾ ਹੁੰਦਾ ਨਾ, ਗਲਤ ਗਵਾਹੀ ਜੱਜ ਕੋਲੇ ਪਾ ਰਿਹਾ, ਬਸ ਇਹ ਲੇਖਾ ਦੇਣਾ ਪੈਣਾ। ਗੁਰੂ ਜੀ ਕਹਿੰਦੇ ਮਣਾ ਮੇਰਿਆ, ਫੇਰ ਨਾ ਕਹੀਂ ਗੁਆਂਢੀਆਂ ਨੇ ਕਰਾਤਾ ਕੁਛ ਸਾਡੇ ਤੇ, ਗੁਆਂਢੀ ਗੁੰਢੀ ਕੁਛ ਨਹੀਂ ਕਰਾਉਂਦੇ। ਗੁਰੂ ਜੀ ਕਹਿੰਦੇ ਆਪਣਾ ਕੀਤਾ ਆਪਣੇ ਤੈਨੂੰ ਪਾਉਣਾ ਪੈਣਾਗਾ। ਆਪਦਾ ਕੀਤਾ ਹੋਇਆ ਤੈਨੂੰ ਆਪੇ ਬੀਜ ਆਪੇ ਹੀ ਖਾਓ, ਫਿਰ ਨਾ ਕਿਹਾ ਕਰ ਗੁਆਂਢੀਆਂ ਨੇ ਕਰਾਤਾ ਕੁਛ, ਗੁਆਂਢੀਆਂ ਨੇ, ਐਵੇਂ ਗੁਆਂਢੀਆਂ ਦੇ ਸਿਰ ਮੜ੍ਹੀ ਜਾਂਦਾ ਮਣਾ ਮੇਰਿਆ। ਸੋ ਰਹੋ ਵਿਚਾਰ, ਖੋਟੀ ਮਤ ਦੂਰ ਹੁੰਦੀ ਹੈ ਜਾਂ ਨਹੀਂ ਭਾਈ, ਚੈੱਕ ਕਰ ਲੈਣਾ ਗੁਰੂ ਕੋਲੇ। ਸਗਲ ਉਦਮ ਮੈਂ ਉਦਮ ਭਲਾ, ਸਾਰਿਆਂ ਤੋਂ ਉਦਮਾਂ ਵਿੱਚੋਂ ਉਦਮ ਚੰਗਾ ਕਿਹੜਾ ਭਾਈ? ਹਰ ਕਾ ਨਾਮ ਜਪੋ ਜੀ ਸਦਾ। ਪ੍ਰਮਾਤਮਾ ਦਾ ਨਾਮ ਸਦਾ ਹੀ ਹਿਰਦੇ ਵਿੱਚ ਵਸਦਾ ਰਵੇ, ਅੰਦਰ ਚੱਲਦਾ ਰਵੇ ਪ੍ਰਮਾਤਮਾ ਦਾ ਨਾਮ, ਉਹਦੀ ਯਾਦ ਮਨ ਵਿੱਚ, ਉਹਦਾ ਭੈ ਮਨ ਵਿੱਚ ਚੱਲਦਾ ਰਵੇ ਜੀ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਸਾਰੀਆਂ ਬਾਣੀਆਂ ਵਿੱਚੋਂ ਇਹ ਅੰਮ੍ਰਿਤਮਈ ਬਾਣੀ ਗੁਰੂ ਜੀ ਕਹਿੰਦੇ ਤੇਰੇ ਕਿਹੜੀ ਆ ਭਾਈ? ਹਰ ਕੋ ਜਸ ਸੁਣ ਰਸਨ ਬਖਾਣੀ। ਪ੍ਰਮਾਤਮਾ ਦਾ ਨਾਮ, ਹਰੀ ਦਾ ਜਸ ਜੀਭ ਨਾਲ ਉਚਾਰਨ ਕਰਨਾ ਤੇ ਕੰਨਾਂ ਨਾਲ ਸੁਣਨਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੀਭ ਜ਼ਬਾਨ ਆ ਜਿਹੜੀ, ਇਹ ਉਚਾਰਨ ਕਰੇ ਤੇ ਕੰਨ ਸੁਣਨ ਜੀ ਬਸ। ਇਹੀ ਆਖਿਆ ਸੀ ਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਵੀ ਕੌਣ ਗੁਰੂ, ਕਿਸ ਕਾ ਤੂੰ ਚੇਲਾ? ਜੋ ਸਿੱਧਾਂ ਨੇ ਪੁੱਛਿਆ ਸੀ, ਕਹਿੰਦੇ ਵੀ ਤੇਰਾ ਗੁਰੂ ਕੌਣ ਆ ਤੇ ਚੇਲਾ ਕਿਹਦਾ ਤੂੰ? ਫਿਰ ਗੁਰੂ ਸਾਹਿਬ ਜੀ ਨੇ ਕਿਹਾ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਮੇਰਾ ਗੁਰੂ ਹੈ, ਗਿਆਨ, ਤੇ ਗੁਰੂ ਜੀ ਕਹਿੰਦੇ ਜਿਹੜੀ ਸੁਰਤ ਹੈ ਮੇਰੀ, ਉਹ ਚੇਲਾ ਹੈ ਮੇਰੀ। ਇਹ ਹੈ ਜੀ ਜ਼ਬਾਨ ਨਾਲ ਪ੍ਰਮਾਤਮਾ ਦਾ ਨਾਮ ਬੋਲਣਾ, ਬਾਣੀ ਪੜ੍ਹਨੀ, ਸਿਮਰਨ ਕਰਨਾ, ਕਥਾ ਇਹ ਵੀ ਸਿਮਰਨੀ ਹੈ ਪਿਆਰਿਓ, ਜਿਹੜੀ ਗੁਰੂ ਦੀ ਆਪਾਂ ਮਹਿਮਾ ਕਰੀ ਜਾਂਦੇ ਆ। ਜ਼ਬਾਨ ਨਾਲ ਬਿਆਨ ਕਰਨਾ, ਕੰਨਾਂ ਨਾਲ ਸੁਣਨਾ ਆਪ ਖੁਦ। ਸੋ ਗੁਰੂ ਜੀ ਕਹਿੰਦੇ ਭਾਈ ਹਰ ਕੋ ਜਸ ਸੁਣ ਰਸਨ ਬਖਾਨੀ, ਸਗਲ ਥਾਨ ਤੇ ਉਹ ਉੱਤਮ ਥਾਨ। ਸਭ ਥਾਵਾਂ ਤੋਂ ਉੱਤਮ ਥਾਂ ਕਿਹੜੀ ਹੈ? ਨਾਨਕ ਜਹ ਘਟ ਵਸੈ ਹਰ ਨਾਮ। ਜਿਹੜੇ ਸਰੀਰ ਦੇ ਵਿੱਚ, ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਗਿਆ। ਸਭ ਤੋਂ ਉੱਤਮ ਥਾਂ ਕਿਹੜੀ ਹੈ ਭਾਈ ਦੁਨੀਆ ਵਿੱਚ? ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਗਿਆ। ਸਭ ਤੋਂ ਉੱਤਮ ਥਾਂ ਹਿਰਦਾ, ਘਰ, ਸਰੀਰ, ਉਹ ਜਗ੍ਹਾ ਵੀ ਪਵਿੱਤਰ ਹੋ ਜਾਂਦੀ ਹੈ ਜੀ। ਬਾਣੀ ਵਿੱਚ ਗੁਰੂ ਜੀ ਕਹਿੰਦੇ, ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ, ਵਡਭਾਗੀ ਹਰ ਜਪਣਾ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਇਹ ਮੈਨੂੰ ਮਤ ਦੇਤੀ ਗੁਰੂ ਜੀ ਕਹਿੰਦੇ, ਹੁਣ ਗੁਰੂ ਨੇ ਕਿ ਪ੍ਰਮਾਤਮਾ ਦਾ ਨਾਮ ਜਪ ਕੇ ਹੀ ਸੰਸਾਰ ਦੇ ਵਿੱਚੋਂ ਤਰ ਜਾਈਦਾ ਹੈ। ਸੋ ਪ੍ਰਮਾਤਮਾ ਦਾ ਨਾਮ ਜਪਦੇ ਰਹੀਏ ਭਾਈ। ਅਗਾਂਹ ਰੱਬ ਦੇ ਪਿਆਰੇ ਪਿਛਲਾ ਨਹੀਂ ਆਪਦਾ ਸੋਚਦੇ, ਅਗਾਂਹ ਨੂੰ ਚੱਲਦੇ ਆ ਜੀ, ਅਗਾਂਹ ਨੂੰ ਚੱਲਦੇ ਆ। ਇੱਕ ਮੈਂ ਨਿੱਕੀ ਸਾਖੀ ਸੁਣਾ ਦਿਆਂ ਜੀ। ਕਹਿੰਦੇ ਵੀ ਇੱਕ ਫਕੀਰ ਸੀ ਰੱਬ ਦਾ ਨਾਮ ਜਪਣ ਵਾਲਾ, ਤੇ ਜਿਹੜੇ ਰਸਤੇ ਦੇ ਵਿੱਚ ਦੀ ਕਹਿੰਦੇ ਵੀ ਉਹ ਰਾਜਾ ਟੱਪਦਾ ਹੁੰਦਾ ਸੀਗਾ, ਆਪਦੇ ਮਹਿਲਾਂ ਨੂੰ ਜਾਂਦਾ ਸੀ, ਅੱਗੇ ਜੰਗਲ ਸੀ ਜੀ ਸ਼ਿਕਾਰ ਕਰਨ ਵਾਸਤੇ, ਤੇ ਉਸ ਰਸਤੇ ਦੇ ਉੱਤੇ ਇੱਕ ਰੱਬ ਦਾ ਪਿਆਰਾ ਛੰਨ ਪਾ ਕੇ ਭਗਤੀ ਕਰਦਾ ਸੀ ਜੀ। ਗੱਲ ਚੱਲ ਪਈ ਅਗਾਂਹ ਨੂੰ ਚੱਲਣ ਵਾਸਤੇ ਜੀ, ਅਗਾਂਹ ਚੱਲ ਵੀ ਪਛਾਣ ਨਾ ਸੋਚ। ਕਹਿੰਦੇ ਵੀ ਉਹ ਰਾਜਾ ਵੇਖਿਆ ਕਰੇ ਵੀ ਪ੍ਰਮਾਤਮਾ ਦੀ ਭਗਤੀ ਵਿੱਚ ਲੀਨ ਆ ਰੱਬ ਦਾ ਪਿਆਰਾ। ਕਹਿੰਦੇ ਕਿਉਂ ਨਾ ਵੀ ਆਪਾਂ ਇਹਦੇ ਨਾਲ ਨੇੜਤਾ ਕਰ ਲਈਏ ਤੇ ਇਹਨੂੰ ਦਾਵਤ ਦਈਏ ਵੀ ਸਾਡੇ ਘਰੇ ਜੀ ਤੁਸੀਂ ਕੁਛ ਸਮਾਂ 2-4 ਦਿਨ ਸਾਡੇ ਕੋਲੇ ਰਹਿ ਕੇ ਆਓ। ਕਹਿੰਦੇ ਵੀ ਇੱਕ ਦਿਨ ਰਾਜਾ ਆ ਰਿਹਾ ਸੀਗਾ ਕਿਸੇ ਮੁਹਿੰਮ ਤੋਂ ਜਾ ਕੇ ਵਾਪਸ, ਰੱਬ ਦੇ ਪਿਆਰੇ ਦੀ ਕੁਟੀਆ ਦੇ ਵਿੱਚ ਜਾ ਵੜਿਆ ਜੀ ਉਹ। ਕਹਿੰਦੇ ਵੀ ਨਾਮ ਜਪ ਰਹੇ ਸੀ ਪ੍ਰਮਾਤਮਾ ਦਾ, ਬੰਦਗੀ 'ਚ ਲੀਨ ਸੀ। ਜਾ ਕੇ ਨਮਸਕਾਰ ਕੀਤੀ ਮਹਾਂਪੁਰਸ਼ਾਂ ਨੂੰ, ਕਹਿੰਦੇ ਜੀ ਸਤਪੁਰਸ਼ੋ, ਤੁਹਾਡੇ ਅੱਗੇ ਬੇਨਤੀ ਆ ਵੀ ਤੁਸੀਂ ਪ੍ਰਮਾਤਮਾ ਦੀ ਬੰਦਗੀ ਕਰਦੇ ਹੋ, ਮੇਰੇ ਰਾਜ ਦੇ ਵਿੱਚ ਸੁੱਖ ਸ਼ਾਂਤੀ ਹੈ, ਵਧੀਆ ਰਾਜ ਚੱਲਦਾ ਮੇਰਾ ਜੀ, ਤੇ ਕਿਉਂ ਨਾ ਤੁਸੀਂ ਮੇਰੇ ਘਰੇ ਤੁਸੀਂ ਦਰਸ਼ਨਦਾਰੀ 4-5 ਦਿਨ ਰਹਿ ਕੇ ਆਓ ਜੀ ਮੇਰੇ ਮਹਿਲਾਂ ਦੇ ਵਿੱਚ। ਮਹਾਂਪੁਰਸ਼ ਕਹਿੰਦੇ ਜੀ ਇੱਕਦਮ ਹੀ ਕਹਿੰਦੇ ਖੜੇ ਹੋ ਗਏ ਮਹਾਂਪੁਰਸ਼, ਇੱਕਦਮ ਹੀ ਖੜੇ ਹੋ ਕੇ ਕਹਿੰਦੇ ਚੱਲ ਭਾਈ। ਕਹਿੰਦੇ ਵੀ ਰਾਜੇ ਦੀ ਅੱਧੀ ਸ਼ਰਧਾ ਉਹਦੀ ਟੁੱਟ ਗਈ ਸੀ ਨਾਲ ਦੀ ਨਾਲ ਹੀ ਜੀ, ਨਾਲ ਦੀ ਨਾਲ ਅੱਧੀ ਸ਼ਰਧਾ ਟੁੱਟ ਗਈ ਮਹਾਂਪੁਰਸ਼ਾਂ, ਕਿਉਂਕਿ ਨਾਮ ਕਹਿੰਦਾ ਵੀ ਮੈਂ ਤਾਂ ਇਹਨੂੰ ਅੰਦਰ ਸੋਚਦਾ ਰਾਜਾ ਕਿ ਮੈਂ ਤਾਂ ਇਹਨੂੰ ਸਮਝਦਾ ਸੀ ਇਹ ਤਾਂ ਨਾਮ ਜਪਣ ਵਾਲਾ ਹੈ, ਲੈ ਇਹ ਤਾਂ ਤਿਆਰ ਹੀ ਬੈਠਾ ਸੀ ਮੇਰੇ ਨਾਲ ਤੁਰਨ ਵਾਸਤੇ। ਅੰਦਰ ਅੱਧੀ ਸ਼ਰਧਾ ਟੁੱਟ ਗਈ। ਪਰ ਹੁਣ ਕਹਿ ਚੁੱਕਾ ਸੀ ਮਹਾਂਪੁਰਸ਼ਾਂ ਨੂੰ ਤੁਹਾਡੇ ਮੇਰੇ ਨਾਲ ਚੱਲੋ ਜੀ ਤੁਸੀਂ। ਹੁਣ ਐਂ ਵੀ ਇਹਦੀ ਤੋਹੀਨ ਹੁੰਦੀ ਸੀ ਵੀ ਐਂ ਵੀ ਕਹਿ ਸਕਦਾ ਵੀ ਨਹੀਂ ਜੀ ਤੁਸੀਂ ਇੱਥੇ ਹੀ ਰਹਿ ਪਓ ਹੁਣ। ਕਹਿੰਦੇ ਵੀ ਲੈ ਗਿਆ, ਚਲੋ ਘਰੇ ਲੈ ਗਿਆ। ਤੇ ਜਿਹੜਾ ਮੰਨ ਲਓ ਵੀ ਆਏ ਗਏ ਵਾਸਤੇ ਸਪੈਸ਼ਲ ਬਣਾਈ ਹੁੰਦੇ ਆ ਜੀ ਰਹਿਣ ਵਾਸਤੇ, ਰੈਣ ਬਸੇਰਾ ਜਿਹੜਾ, ਉਸ ਦੇ ਵਿੱਚ ਜਿੱਥੇ ਰਿਸ਼ਤੇਦਾਰ ਆਪਦੇ ਜਾਂ ਕੋਈ ਹੋਰ ਰਾਜੇ ਆਉਂਦੇ ਸੀ, ਉਸ ਥਾਂ ਦੇ ਵਿੱਚ ਮਹਾਂਪੁਰਸ਼ਾਂ ਨੂੰ ਠਹਿਰਾਤਾ ਜੀ। ਹੁਣ ਜਿਹੜਾ ਕੁਛ ਰਾਜਾ ਛਕਦਾ ਹੈ, ਉਹੀ ਕੁਛ ਮਹਾਂਪੁਰਸ਼ਾਂ ਦੇ ਛਕਣ ਵਾਸਤੇ ਆਉਂਦਾ ਹੈ। ਜਿਹੜਾ ਕੁਛ ਰਾਜੇ ਨੇ 2-4 ਪੁਸ਼ਾਕਾਂ ਬਣਾਈਆਂ ਸੀ ਨਵੀਆਂ, ਮਹਾਂਪੁਰਸ਼ਾਂ ਨੂੰ ਭੇਟ ਕਰਤੇ, ਕਹਿੰਦੇ ਜੀ ਆਹ ਪਾ ਲਿਆ ਕਰੋ ਤੁਸੀਂ ਹੁਣ। ਜੋ ਕੁਛ ਸੀ ਸਾਰਾ ਕੁਝ ਜਿਵੇਂ ਰਾਜਾ ਕਰਦਾ ਸੀ ਉਸੇ ਮੰਨ ਲਓ ਉਸ ਦੇ ਉੱਤੇ ਉਹ ਮਹਾਂਪੁਰਸ਼ਾਂ ਨੂੰ ਖਾਣ ਨੂੰ ਦਿਆ ਕਰੇ, ਪਹਿਨਣ ਨੂੰ ਦਿਆ ਕਰੇ, ਸਾਰਾ ਕੁਛ। ਕਹਿੰਦੇ ਵੀ 2-4 ਦਿਨ ਬੀਤੇ, ਸ਼ਰਧਾ ਘਟ ਗਈ ਮਨ ਵਿੱਚੋਂ, ਅੱਧੀ ਸ਼ਰਧਾ ਤਾਂ ਪਿਆਰ ਉੱਥੇ ਟੁੱਟ ਗਈ ਸੀ ਉਹਦੀ, ਜਦੋਂ ਮਹਾਂਪੁਰਸ਼ ਇੱਕਦਮ ਖੜੇ ਹੋ ਕੇ ਕਹਿੰਦੇ ਚੱਲ ਭਾਈ।
ਤੇ ਹੁਣ ਮਹਾਂਪੁਰਸ਼ਾਂ ਨੇ ਵੇਖ ਲਿਆ, ਕਿਉਂਕਿ ਬੰਦੇ ਦੇ ਵਿਵਹਾਰ ਵਿੱਚ ਪਤਾ ਲੱਗ ਜਾਂਦਾ ਜੀ ਵੀ ਬੰਦਾ ਹੁਣ ਇਹ ਸਤਿਕਾਰ ਕਰਦਾ ਕਿ ਉੱਤੋਂ ਉੱਤੋਂ ਜਿਹੀ ਹੈ। ਕਹਿੰਦੇ ਵੀ ਹੁਣ ਪਹਿਲਾਂ ਤਾਂ ਮਹਾਂਪੁਰਸ਼ਾਂ ਨੂੰ ਨਮਸਕਾਰ ਵੀ ਕਰਦਾ ਸੀ, ਆ ਕੇ ਪੈਰੀਂ ਹੱਥ ਲਾਉਂਦਾ ਸੀ। ਅੱਜ ਕਹਿੰਦੇ ਪੈਰੀਂ ਹੱਥ ਵੀ ਨਹੀਂ ਲਾਏ, ਨਮਸਕਾਰ ਵੀ ਨਹੀਂ ਕੀਤੀ। ਸਗੋਂ ਮਹਾਂਪੁਰਸ਼ਾਂ ਨੂੰ ਪਤਾ ਕੀ ਕਹਿੰਦਾ ਜੀ ਆ ਕੇ? ਕਹਿੰਦਾ ਜੀ ਜੋ ਕੁਝ ਮੈਂ ਖਾਨਾ ਉਹੀ ਕੁਝ ਤੁਸੀਂ ਛਕਦੇ ਹੋ, ਜੋ ਕੁਝ ਮੈਂ ਪਹਿਨਦਾ ਉਹੀ ਕੁਝ ਤੁਸੀਂ ਪਹਿਨਦੇ ਹੋ, ਜੋ ਕੁਝ ਮੇਰੇ ਰਾਜ ਦੇ ਵਿੱਚ ਆ ਉਹ ਤੁਹਾਡੇ ਕੋਲੇ ਹਾਜ਼ਰ ਹੈ ਜੀ। ਫਿਰ ਤੁਹਾਡੇ ਵਿੱਚ ਤੇ ਮੇਰੇ ਵਿੱਚ ਕੀ ਫਰਕ ਹੈਗਾ, ਕੀ ਰਹਿ ਗਿਆ? ਵੀ ਤੁਸੀਂ ਨਾਮ ਜਪਦੇ ਹੋ, ਵੀ ਤੁਹਾਡੇ ਵਿੱਚ ਤੇ ਮੇਰੇ ਵਿੱਚ ਕੀ ਫਰਕ ਰਹਿ ਗਿਆ? ਮਹਾਂਪੁਰਸ਼ ਕਹਿੰਦੇ ਭਾਈ ਫਿਰ ਮੈਂ ਇੱਥੇ ਨਹੀਂ ਦੱਸਦਾ, ਕਹਿੰਦੇ ਬਾਹਰ ਚੱਲ, ਤੇਰੇ ਕਹਿੰਦੇ ਮੈਂ ਮਹਿਲਾਂ ਵਿੱਚ ਨਹੀਂ ਦੱਸ ਸਕਦਾ, ਬਾਹਰ ਚੱਲ। ਮਹਾਂਪੁਰਸ਼ ਤੁਰੇ ਗਏ ਜੀ, ਤੋਰ ਲਿਆ ਨਾਲ ਰਾਜੇ ਨੂੰ ਵੀ ਤੋਰ ਲਿਆ। ਇੱਕ ਮੀਲ ਚੱਲ ਪਏ। ਕਹਿੰਦੇ ਜੀ ਦੱਸ ਦਿਓ ਹੁਣ। ਕਹਿੰਦੇ ਨਹੀਂ ਹੋਰ ਗਾਂਹ ਚੱਲ। ਕਹਿੰਦੇ ਵੀ ਰਾਜੇ ਦੀ ਨਾ ਸੀਮਾ ਖਤਮ ਹੋ ਗਈ ਜਿੱਥੇ ਤੱਕ ਉਹਦਾ ਰਾਜ ਸੀਗਾ ਜੀ, ਸੀਮਾ। ਕਹਿੰਦੇ ਜੀ ਇਦੋਂ ਅੱਗੇ ਨਹੀਂ ਮੈਂ ਜਾ ਸਕਦਾ ਬਸ। ਕਹਿੰਦੇ ਕਿਉਂ? ਕਹਿੰਦੇ ਜੀ ਮੇਰੇ ਰਾਜ ਦੀ ਸੀਮਾ ਖਤਮ ਹੋ ਗਈ, ਸੀਮਾ ਖਤਮ ਹੋ ਗਈ। ਕਹਿੰਦੇ ਮੇਰਾ ਤਾਂ ਰਾਜ ਮੁੱਕ ਗਿਆ ਜੀ, ਇਦੋਂ ਅੱਗੇ ਮੈਂ ਨਹੀਂ ਜਾ ਸਕਦਾ, ਮੈਨੂੰ ਗ੍ਰਿਫਤਾਰੀ ਦਾ ਡਰ ਆ ਵੀ ਇਦੋਂ ਹੋਰ ਰਾਜੇ ਦਾ ਮਤਲਬ ਰਾਜ ਹੈਗਾ ਵੀ ਤੂੰ ਇੱਧਰ ਕਿੱਧਰ ਤੁਰਿਆ ਫਿਰਦਾਗਾ। ਮਹਾਂਪੁਰਸ਼ ਕਹਿੰਦੇ ਬਸ ਤੇਰੇ ਤੇ ਮੇਰੇ ਵਿੱਚ ਇਹੀ ਫਰਕ ਹੈਗਾ। ਕਹਿੰਦੇ ਵੀ ਜਿੱਥੇ ਤੇਰਾ ਰਾਜ ਖਤਮ ਹੁੰਦਾ ਹੈ, ਸਾਡਾ ਉੱਥੇ ਰਾਜ ਸ਼ੁਰੂ ਹੁੰਦਾ ਗਾ। ਕਹਿੰਦੇ ਮਹਾਂਪੁਰਸ਼ਾਂ ਨੇ ਜਿਹੜੀ ਉਹਦੀ ਪੁਸ਼ਾਕ ਪਾਈ ਸੀ ਲਾਹ ਕੇ ਸਾਰਾ ਕਹਿੰਦੇ ਉਹਨੂੰ ਫੜਾਤਾ, ਫਕੀਰਾਂ ਵਾਲਾ ਬਾਣਾ ਪਾ ਕੇ ਕਹਿੰਦੇ ਬਸ ਤੇਰੇ ਵਿੱਚ ਤੇ ਮੇਰੇ ਵਿੱਚ ਇਹੀ ਫਰਕ ਹੈ, ਅਸੀਂ ਜਿੱਥੇ ਮਰਜ਼ੀ ਜਾ ਕੇ ਬਹਿ ਕੇ ਪ੍ਰਮਾਤਮਾ ਦੀ ਬੰਦਗੀ ਕਰ ਲਈਏ, ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਤੇਰਾ ਤਾਂ ਰਾਜ ਹੈ ਜਿਹੜਾ ਇੱਥੇ ਤੱਕ ਹੀ ਸੀਮਤ ਹੈ, ਪਰ ਰੱਬ ਦੇ ਪਿਆਰਿਆਂ ਦਾ ਰਾਜ ਸਦਾ ਸਦਾ ਵੀ ਸਦਾ ਹੀ ਵਾਸਤੇ ਹੁੰਦਾ ਹੈ ਜੀ। ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ ਦੇ ਵਿੱਚ ਇਹ ਫਰਕ ਮਹਾਂਪੁਰਸ਼ਾਂ ਨੇ ਜੀ ਉਹਨੂੰ ਫਿਰ ਸਮਝਾ ਦਿੱਤਾ ਸਤਪੁਰਸ਼ਾਂ ਨੇ ਕਿ ਭਾਈ ਪਰਮਾਤਮਾ ਦੀ ਬੰਦਗੀ ਹੀ ਸਭ ਤੋਂ ਉੱਤਮ ਹੈ। ਉਹਨੇ ਕਈ ਸਵਾਲ ਕੀਤੇ ਸੀ ਜੀ, ਉਹਨਾਂ ਸਵਾਲਾਂ ਦਾ ਤਾਂ ਆਪਾਂ ਹੁਣ ਇੰਨਾ ਵੇਰਵਾ ਨਹੀਂ ਪਾ ਸਕਦੇ। ਸੋ ਆਪਾਂ ਵੀ ਇਹੀ ਸਿੱਖਿਆ ਲੈਣੀ ਹੈ ਸਾਖੀ ਦੇ ਵਿੱਚੋਂ ਕਿ ਜੋ ਕੁਝ ਜ਼ਿੰਦਗੀ ਵਿੱਚ ਅਸੀਂ ਕਰਦੇ ਹਾਂ ਨਾ, ਦਾਅਵੇ ਕਰਦੇ ਹਾਂ, ਇਹ ਸਭ ਝੂਠੇ ਆ ਜੀ, ਸਭ ਝੂਠੇ ਹੈਗੇ। ਇੱਥੋਂ ਕਿਸੇ ਨੇ ਕੁਝ ਨਹੀਂ ਲੈ ਜਾਣਾ ਦੁਨੀਆ ਵਿੱਚ ਰਹਿੰਦੇ ਹੋਏ। ਸੁਖਮਨੀ ਸਾਹਿਬ ਦਾ ਵਾਕ ਆਇਆ ਸੀ ਨਾ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਦੁਨੀਆ ਵਿੱਚ ਰਹਿੰਦੇ ਹੋਏ ਚੰਗੇ ਕਰਮ ਕਰੋ, ਪ੍ਰਮਾਤਮਾ ਨੂੰ ਯਾਦ ਰੱਖੋ, ਇਹੀ ਧਰਮ ਹੈ ਸਭ ਤੋਂ ਵੱਡਾ ਧਰਮ ਭਾਈ। ਬਾਕੀ ਦੁਨੀਆ ਦੇ ਜਿਹੜੇ ਬਖੇੜੇ ਹੈ ਇਹ ਤਾਂ ਚੱਲਦੇ ਰਹਿਣੇ ਪਿਆਰੋ, ਧਰਮਾਂ ਦੇ ਨਾਂ ਤੇ ਲੜਾਈ ਮੁਸਲਮਾਨ ਧਰਮਾਂ ਵਿੱਚ ਵੀ ਹੈ, ਸਿੱਖ ਧਰਮ ਵਿੱਚ ਵੀ ਹੈ, ਸੰਘਾਂ ਵਿੱਚ ਵੀ ਹੈ, ਕਿੰਨੇ ਫਿਰਕੇ ਬਣੇ ਪਏ ਆ, ਬੋਧੀਆਂ ਵਿੱਚ ਵੀ ਹੈ, ਜੈਨੀ ਵੀ ਲੜੀ ਜਾਂਦੇ ਆਪਸ ਵਿੱਚ। ਇਹ ਸਾਰੀ ਲੜਾਈ ਹੈ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਬਸ।
ਤੇ ਜੇ ਭਾਈ ਲੜਾਈ ਨਹੀਂ ਤਾਂ ਇੱਕ ਪ੍ਰਮਾਤਮਾ ਦੇ ਨਾਮ ਦੇ ਵਿੱਚ ਨਹੀਂ। ਪ੍ਰਮਾਤਮਾ ਨੂੰ ਯਾਦ ਰੱਖੋ ਭਾਈ, ਚੰਗੇ ਕਰਮ ਕਰੋ ਦੁਨੀਆ ਵਿੱਚ ਰਹਿੰਦੇ। ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।